ਜਾਂ ਤਾਂ ਉਹਨਾਂ ਨੇ ਜੀਵਨ ਆਨੰਦ ਸਦਾ ਕਰ ਕੀਰਤਨ, ਆਨੰਦ ਸਦਾ ਕਰ ਕੀਰਤਨ, ਪੁਰਖ ਵਿਧਾਤਾ ਪਾਏ। ਜਬ ਤੇ ਦਰਸ਼ਨ ਦਰਸ਼ਨ ਭੇਟੇ ਸਾਧੂ, ਭਲੇ ਤਿਨਸ ਹੋਇ ਆਏ। ਜਬ ਤੇ ਦਰਸ਼ਨ ਦਰਸ਼ਨ ਭੇਟੇ ਸਾਧੂ, ਭਲੇ ਤਿਨਸ ਹੋਇ ਆਏ। ਰਾਮ ਮਨ ਪਾਇਓ, ਅਬ ਮੋਹਿ ਰਾਮ ਵਸੋ ਮਨ ਗਾਇਓ, ਰਾਮ ਵਸੋ ਮਨ ਪਾਇਓ। ਪਇ ਪਰਗਾਸ ਸਦਾ ਸੁਖ ਮਨ ਮੈਂ, ਸਤਿਗੁਰ ਪੂਰਾ ਪਾਇਓ। ਪਇ ਪਰਗਾਸ ਸਦਾ ਸੁਖ ਮਨ ਮੈਂ, ਸਤਿਗੁਰ ਪੂਰਾ ਪਾਇਓ। ਜਬ ਤੇ ਦਰਸ਼ਨ ਦਰਸ਼ਨ ਭੇਟੇ ਸਾਧੂ, ਭਲੇ ਤਿਨਸ ਹੋਇ ਆਏ। ਜਬ ਤੇ ਦਰਸ਼ਨ ਦਰਸ਼ਨ ਭੇਟੇ ਸਾਧੂ, ਭਲੇ ਤਿਨਸ ਹੋਇ ਆਏ। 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 ਜਬ ਤੇ ਦਰਸ਼ਨ ਤੇ ਸਾਧੂ ਭਲੇ ਦਿਨਸ ਹੋਇ ਆਏ। ਜਬ ਤੇ ਦਰਸ਼ਨ ਤੇ ਸਾਧੂ ਭਲੇ ਦਿਨਸ ਹੋਇ ਆਏ। ਗੁਰ ਨਿਧਾਨ ਰਿੱਧ ਭੀਤਰ ਵਸਿਆ, ਕਦੂ ਧਰਮ ਕੋ ਭਾਗਾ। ਗੁਰ ਨਿਧਾਨ ਰਿੱਧ ਭੀਤਰ ਵਸਿਆ, ਕਦੂ ਧਰਮ ਕੋ ਭਾਗਾ। ਪਈ ਪਰਾਪਤ ਵਸਤ ਅਗੋਚਰ, ਰਾਮ ਨਾਮ ਰੰਗ ਲਾਗਾ। ਪਈ ਪਰਾਪਤ ਵਸਤ ਅਗੋਚਰ, ਰਾਮ ਨਾਮ ਰੰਗ ਲਾਗਾ। ਜਬ ਤੇ ਦਰਸ਼ਨ ਤੇ ਸਾਧੂ ਭਲੇ ਦਿਨਸ ਹੋਇ ਆਏ। ਜਬ ਤੇ ਦਰਸ਼ਨ ਦਰਸ਼ਨ ਤੇ ਸਾਧੂ ਭਲੇ ਦਿਨਸ ਹੋਇ ਆਏ। ਚਿੰਤ ਅਚਿੰਤਾ ਸੋਚ ਅਸੋਚਾ, ਸੋਗ ਲੋਭ ਮੋਹ ਤਾ। ਚਿੰਤ ਅਚਿੰਤਾ ਸੋਚ ਅਸੋਚਾ, ਸੋਗ ਲੋਭ ਮੋਹ ਤਾ।
ਹਉਮੈ ਰੋਗ ਮਿਟੇ ਕੀ ਪਾਤੇ, ਜਮ ਤੇ ਭਏ ਮਿਲਾਤਾ। ਹਉਮੈ ਰੋਗ ਮਿਟੇ ਕੀ ਪਾਤੇ, ਜਮ ਤੇ ਭਏ ਮਿਲਾਤਾ। ਜਬ ਤੇ ਦਰਸ਼ਨ ਦਰਸ਼ਨ ਭੇਟੇ ਸਾਧੂ, ਭਲੇ ਦਿਨਸ ਹੋਏ ਆਏ। ਜਬ ਤੇ ਦਰਸ਼ਨ ਦਰਸ਼ਨ ਭੇਟੇ ਸਾਧੂ, ਭਲੇ ਦਿਨਸ ਹੋਏ ਆਏ। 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 ਜਬ ਤੇ ਦਰਸ਼ਨ ਦਰਸ਼ਨ ਭੇਟੇ ਸਾਧੂ, ਭਲੇ ਦਿਨਸ ਹੋਏ ਆਏ। ਜਬ ਤੇ ਦਰਸ਼ਨ ਦਰਸ਼ਨ ਭੇਟੇ ਸਾਧੂ, ਭਲੇ ਦਿਨਸ ਹੋਏ ਆਏ। ਗੁਰ ਕੀ ਟਹਿਲ, ਗੁਰੂ ਕੀ ਸੇਵਾ, ਗੁਰ ਕੀ ਆਗਿਆ ਬਾਣੀ। ਗੁਰ ਕੀ ਟਹਿਲ, ਗੁਰੂ ਕੀ ਸੇਵਾ, ਗੁਰ ਕੀ ਆਗਿਆ ਬਾਣੀ। ਕਉ ਨਾਨਕ ਜਿਨ ਜਮ ਤੇ ਕਾਲੇ, ਕਿਸ ਗੁਰ ਕੈ ਕੁਰਬਾਨੀ। ਕਉ ਨਾਨਕ ਜਬ ਤੇ ਕਾਂਡੇ ਤਿਸ ਗੁਰ ਕੈ ਕੁਰਬਾਨੀ।
ਜਬ ਤੇ ਦਰਸ਼ਨ
ਦਰਸ਼ਨ ਭੇਟੇ ਸਾਧੂ
ਭਲੇ ਤਿਨਸ
ਹੋਏ ਆਏ। ਜਬ ਤੇ ਦਰਸ਼ਨ ਭੇਟੇ ਸਾਧੂ
ਦਰਸ਼ਨ ਭਲੇ ਤਿਨਸ
ਹੋਏ ਆਏ।
ਭਲੇ ਤਿਨਸ
ਹੋਏ ਆਏ।
ਭਲੇ ਤਿਨਸ
ਹੋਏ ਆਏ।
ਭਲੇ ਤਿਨਸ ਹੋਏ ਆਏ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀ ਹੈ, ਕਿਉਂਕਿ ਉੱਥੇ ਵੀ ਸਮਾਗਮ ਚੱਲਦਾ, ਸਿੰਘਾਂ ਦੀਆਂ ਡਿਊਟੀਆਂ ਤੇ ਆਨੰਦ ਸਾਹਿਬ ਦਾ ਪਾਠ ਮਹਾਂਪੁਰਖਾਂ ਦਾ ਹੁਕਮ ਹੋਇਆ ਕਿ ਆਪਾਂ ਕਰਨਾ। ਪਹਿਲਾਂ ਬਸੰਤ ਕੀ ਵਾਰ ਦੀ ਇੱਕ ਪੌੜੀ ਰਹਿੰਦੀ ਹੈ, ਉਹ ਆਪਾਂ ਗਾਇਨ ਕਰਕੇ ਉਸ ਤੋਂ ਬਾਅਦ ਫਿਰ ਆਨੰਦ ਸਾਹਿਬ ਦਾ ਪਾਠ ਆਪਾਂ ਸਾਰੇ ਰਲ ਮਿਲ ਕੇ ਪੜਾਂਗੇ। ਮੇਰੀਆਂ ਭੁੱਲਾਂ ਖਿਮਾ ਕਰਿਓ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਜਿਹੜੀ ਜ਼ਿੰਦਗੀ ਰਹਿੰਦੀ ਹੈ ਇਹਦੇ ਵਿੱਚ ਐਸੇ ਸਾਧੂਆਂ ਦਾ ਮਿਲਾਪ ਸਤਿਗੁਰੂ ਮਹਾਰਾਜ ਕਰਾਉਂਦੇ ਰਹਿਣ। ਜਿਸ ਤਰ੍ਹਾਂ ਆਪਾਂ ਅਰਦਾਸ ਵਿੱਚ ਕਹਿੰਦੇ ਹਾਂ, ਸੇ ਪਿਆਰੇ ਗੁਰਮੁਖ ਮੇਲੋ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੇ। ਇਹ ਨਾਮ ਚੇਤੇ ਕਰਵਾਉਣ ਵਾਲੇ ਸਨ, ਕਿਉਂਕਿ ਜਿਹੋ ਜਿਹਾ ਤੁਸੀਂ ਦੋਸਤ ਬਣਾਓਗੇ, ਜੇ ਸ਼ਰਾਬੀਆਂ ਕੋਲੇ ਬੈਠੋਗੇ ਉਹਨਾਂ ਨੇ ਕਹਿਣਾ ਘੁੱਟ ਪੀ ਲਾ, ਜੇ ਅਮਲੀਆਂ ਕੋਲੇ ਬੈਠੇ ਹੋਣਗੇ ਉਹਨਾਂ ਘੁੱਟ ਲਾ, ਆਪਣਾ ਖਾ ਲਾ ਥੋੜ੍ਹੀ ਜਿਹੀ, ਆਹ ਚਮਚਾ ਡੋਡਿਆਂ ਦਾ ਲਾ ਲਾ, ਆਹ ਅੱਜ ਕੱਲ੍ਹ ਚਿੱਟਾ ਚੁੱਟਾ ਚੱਲਿਆ। ਚੁਗਲੀ ਨਿੰਦਿਆ ਕਰਨ ਕੋਲੇ ਕਹੋਗੇ, ਉਹ ਕਹਿੰਦੇ ਫਲਾਨਾ ਹੈ ਫਲਾਨਾ ਹੈ। ਉੱਥੇ ਸਾਧੂ ਕੋਲੇ ਬੈਠੋਗੇ, ਉਹ ਕਹੂ ਵੀ ਤੂੰ ਮਾਲਾ ਕਿੰਨੀਆਂ ਕਰਦਾ ਹੈ ਦੱਸ ਪਹਿਲਾਂ, ਕਿੰਨੇ ਵਜੇ ਅੰਮ੍ਰਿਤ ਵੇਲੇ ਉੱਠਦਾ, ਕਿੰਨਾ ਤੇਰਾ ਨਿਤਨੇਮ ਹੈ। ਪਰ ਕਹੂ ਉਹ ਜਿਹਦਾ ਆਪਦਾ ਹੋਵੇ, ਜਿਹੜੇ ਸਾਧੂ ਦਾ ਆਪਦਾ ਹੀ ਕੁਛ ਨਹੀਂ, ਉਹ ਕੀ ਕਹੂਗਾ। ਇਸ ਕਰਕੇ ਉਹ ਮਹਾਂਪੁਰਖ ਪੁੱਛਿਆ ਕਰਦੇ ਸਨ ਕਿ ਭਾਈ ਤੂੰ ਕਿੰਨੇ ਮੂਲ ਮੰਤਰ ਕਿੱਥੋਂ ਹਾਂ। ਐਵੇਂ ਇੱਕ ਵਾਰੀ ਅੜੀਆ ਲੱਗੀ ਸੀ, ਕਹਿੰਦੇ ਮੂਲ ਮੰਤਰ, ਮੈਨੂੰ ਕਹਿੰਦੇ ਕਿੱਥੋਂ ਤੱਕ ਆ? ਮਾਈ ਸਾਨੂੰ ਤਾਂ ਮੂਲ ਮੰਤਰ ਹੈ ਨਾਨਕ ਹੋਸੀ ਭੀ ਸੱਚ ਤੱਕ ਹੀ ਪੜ੍ਹਾਇਆ। ਕਹਿੰਦੇ ਇੱਥੋਂ ਤੱਕ ਹੀ ਹੈ, ਤੇ ਬਾਹਲੇ ਕਹਿੰਦੇ ਵੀ ਗੁਰਪ੍ਰਸਾਦ ਤੱਕ। ਇੱਥੇ ਕੁੰਡੀ ਅੜ ਗਈ, ਫਿਰ ਇਸੇ ਤੇ ਬੋਲੀ ਗਏ ਕਿੰਨਾ ਚਿਰ। ਇਉਂ ਹੁੰਦਾ ਉਹਨਾਂ ਜਿਹੜੇ ਨੇ ਜਪਿਆ ਭਾਈ, ਉਹ ਸਾਨੂੰ ਜਪਣ ਵਾਸਤੇ ਕਹਿਣਗੇ। ਜਿਹੋ ਜਿਹਾ ਬੰਦਾ ਤੁਹਾਨੂੰ ਮਿਲੇਗਾ ਦੁਨਿਆਵੀ ਤੌਰ ਤੇ, ਪਰ ਮਹਾਂਪੁਰਖ ਤਾਂ ਫਿਰ ਸਾਰਿਆਂ ਦਾ, ਉਹਨਾਂ ਨੂੰ ਤਾਂ ਸਾਰੀ ਜੋਤ ਦੀਂਹਦੀ ਹੁੰਦੀ ਹੈ। ਉਹ ਤਾਂ ਕਹਿੰਦਾ ਸਾਰਿਆਂ ਦੀ ਭਲਾ ਹੋ ਜੇ। ਕਈਆਂ ਨੂੰ ਇਹ ਸ਼ੰਕਾ ਹੋ ਜਾਂਦੀ ਹੈ, ਲੈ ਵੀ ਇਹ ਵੀ ਸ਼ੰਕਾ ਤੁਹਾਡੀ ਅੱਜ ਕੱਢ ਦਿੰਦਾ ਮੈਂ। ਕਈਆਂ ਨੂੰ ਇਹ ਸ਼ੰਕਾ ਹੋ ਜਾਂਦੀ ਹੈ ਵੀ ਹੈ ਤਾਂ ਮਹਾਂਪੁਰਖ ਹੈ, ਰੱਬ ਨੂੰ ਮਿਲੇ ਹੋਏ ਹੈ, ਏਕਤਾ ਇਹਨਾਂ ਵਿੱਚ। ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਦੱਸੀ ਹੈ ਵੀ ਗੁਰੂ ਵਿੱਚ ਤੇ ਉਹਦੇ ਵਿੱਚ ਕੋਈ ਭੇਦ ਤਾਂ ਨਹੀਂ, ਪਰ ਉਹ ਢਿੱਲੇ ਕਿਉਂ, ਬਿਮਾਰ ਕਿਉਂ ਰਹੇ ਫਿਰ? ਇਹ ਗੱਲ ਆ ਜਾਂਦੀ ਹੈ ਕਈਆਂ ਦੇ ਮਨ ਵਿੱਚ।
ਦੋ ਇਹਦੀਆਂ ਗੱਲਾਂ ਨੇ। ਇੱਕ ਤਾਂ ਕਈ ਵਾਰੀ ਐਸਾ ਹੁੰਦਾ ਕੋਈ ਕੋਈ ਰੱਬ ਦਾ ਪਿਆਰਾ ਜਿਹਦੇ ਉੱਤੇ ਮਹਾਂਪੁਰਖ ਬਾਹਲੇ ਤੁੱਠ ਜਾਣ, ਉਹਦੀ ਬਿਮਾਰੀ ਕੱਟ ਦਿੰਦੇ ਆ, ਆਪਦੇ ਤੇ ਲੈ ਲੈਂਦੇ ਆ, ਕਿਉਂਕਿ ਉਹਦੇ ਕਰਮ ਤਾਂ ਭੁਗਤਣੇ ਪੈਣਗੇ ਨਾ, ਉਹ ਕਈ ਵਾਰੀ ਆਪਦੇ ਤੇ ਲੈ ਲੈਂਦੇ ਆ। ਪਹਿਲੀ ਗੱਲ ਤਾਂ ਇਹ। ਦੋ ਸਾਖੀਆਂ ਹੋਰ ਸਾਡੇ ਇਤਿਹਾਸ ਵਿੱਚ ਆਉਂਦੀਆਂ।